ਆਓ ਦੋਸਤੋ, ਤੁਹਾਨੂੰ ਅੱਜ ਮੰਗਲ ਗ੍ਰਹਿ ਦੇ ਅਸਮਾਨ ਦੀ ਸੈਰ ਕਰਾਈਏ। ਆ ਹੇਠਾਂ ਜਿਹੜੀ ਵੀਡੀਓ ਚੱਲ ਰਹੀ ਹੈ, ਇਹ ਮੰਗਲ ਗ੍ਰਹਿ ਦੇ ਅਸਮਾਨ ਦੀ ਵੀਡੀਓ ਹੈ। ਰਾਤ ਵੇਲੇ ਮੰਗਲ ਗ੍ਰਹਿ ਦਾ ਦ੍ਰਿਸ਼ ਇਹੋ ਜਿਹਾ ਨਜ਼ਰ ਆ ਰਿਹਾ। ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਮੰਗਲ ਗ੍ਰਹਿ ਤੇ ਤਾਰੇ ਟਿਮਟਿਮਾ ਨਹੀਂ ਰਹੇ ਅਤੇ ਬਿਲਕੁਲ ਸਾਫ਼ ਦਿਖਾਈ ਦੇ ਰਹੇ ਹਨ। ਇਹ ਇਸ ਤਰ੍ਹਾਂ ਕਿਉਂ ਹੈ ਦੋਸਤੋ? ਕਿਉਂਕਿ ਮੰਗਲ ਗ੍ਰਹਿ ਦਾ ਜਿਹੜਾ ਵਾਯੂਮੰਡਲ ਆ, ਉਹ ਬਹੁਤ ਪਤਲਾ ਆ, ਬਹੁਤ ਪਤਲਾ ਵੀ ਆ ਤੇ ਉੱਥੇ ਗੈਸਾਂ ਹੈ ਨਹੀਂ, ਜਿਵੇਂ ਧਰਤੀ ਦੇ ਵਾਯੂਮੰਡਲ ਦੇ ਵਿੱਚ ਗੈਸਾਂ ਗੈਸਾਂ ਦੇ ਕਾਰਨ ਸਾਨੂੰ ਜਿਹੜੇ ਸਿਤਾਰੇ ਆ ਉਹ ਟਿਮਟਿਮਾਉਂਦੇ ਨਜ਼ਰ ਆਉਂਦੇ ਆ। ਤੇ ਵਾਯੂਮੰਡਲ ਛੋਟਾ ਹੋਣ ਕਰਕੇ, ਕੋਈ ਪ੍ਰਦੂਸ਼ਣ ਨਾ ਹੋਣ ਕਰਕੇ, ਕਿਸੇ ਵੀ ਤਰ੍ਹਾਂ ਦੀ ਧੂੜ ਮਿੱਟੀ ਜਿਹੜੀ ਆ ਉੱਥੇ ਨਾ ਹੋਣ ਕਰਕੇ ਰਾਤ ਨੂੰ ਜਿਹੜਾ ਤਾਰਾ ਮੰਡਲ ਆ ਤੇ ਇੱਥੋਂ ਤੱਕ ਕਿ ਮਿਲਕੀ ਵੇ ਗੈਲੈਕਸੀ ਦੇਖੋ ਤੁਸੀਂ, ਬਿਲਕੁਲ ਸਾਫ਼ ਦਿਖਾਈ ਦੇ ਰਹੀ ਆ। ਇਹ ਮੰਗਲ ਗ੍ਰਹਿ ਦੇ ਦੋ ਗ੍ਰਹਿ ਵੀ ਦਿਖਾਈ ਦੇ ਰਹੇ ਆ। ਮੰਗਲ ਗ੍ਰਹਿ ਦਾ ਅਸਮਾਨ ਕਿੰਨਾ ਸਾਫ਼, ਕਿੰਨਾ ਪਿਆਰਾ ਤੇ ਕਿੰਨਾ ਚਮਕੀਲਾ ਨਜ਼ਰ ਆ ਰਿਹਾ, ਜੋ ਕਿ ਧਰਤੀ ਨਾਲੋਂ ਬਿਲਕੁਲ ਡਿਫਰੈਂਟ ਹੈ। ਤੇ ਦੋਸਤੋ, ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਰੋਚਕ ਜਾਣਕਾਰੀਆਂ ਦੇ ਨਾਲ ਅਸੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਦਾ ਜਿਹੜਾ ਬਟਨ ਜਰੂਰ ਦਬਾਇਓ ਜੀ। ਧੰਨਵਾਦ।